ਹਾਂਜੀ।
ਦਾ/ਰੂ ਹੁਣ ਬੰਦ ਕਰ। ਆ ਵੀਡੀਓ ਬਣਾ ਰਹੇ ਆ, ਸਾਰੇ ਬੰਦੇ ਤੈਨੂੰ ਇਸ ਗੱਲ ਦੀ ਬੇਨਤੀ ਕਰਨਾ ਹੈ ਵੀ ਦਾ/ਰੂ ਵੇਚਣੀ ਬੰਦ ਕਰ ਦੇ।
ਅੱਛਾ ਜੀ।
ਪੰਜੇ ਕੀ ਦੇ ਵਿੱਚ ਤੇਰੀ ਦਾ/ਰੂ ਦੇ ਨਾਲ ਜਿਹੜੀ ਕੱਚੀ ਲਿਆ ਕੇ ਟੀਕਿਆਂ ਵਾਲੀ ਮਾਲਮ ਤੋਂ ਲਿਆਉਣਾ, ਕਿੱਥੋਂ ਲਿਆਉਣਾ ਹੈ, ਉਹਦੇ ਨਾਲ ਮੋਟਾ ਮੋਟਾ ਮੈਂ 7-8 ਬੰਦੇ ਮਰ ਗਏ ਨੇ।
ਬੜੇ ਮਰ ਗਏ ਨੇ।
ਹੈਂ?
ਤੂੰ ਕੰਮ ਕੋਈ ਕਰ ਲੈ, ਅਸੀਂ ਤੇਰੀ ਮਦਦ ਕਰਾਂਗੇ।
ਕੋਈ ਕਰ ਲੈ, ਤੇਰੀ ਮਦਦ ਕਰਾਂਗੇ।
ਕੋਈ ਕੰਮ ਕਰ ਲੈ, ਤੇ ਦੁਕਾਨ ਖੋਲ ਲੈ।
ਦਾ/ਰੂ ਨਹੀਂ ਅਸੀਂ ਵੇਚਣ ਦੇਣੀ, ਅਸੀਂ ਇੱਥੇ ਬਹਿ ਜਾਣੇ ਬਾਹਰ।
ਹਾਂ
ਆ ਸਾਰੇ ਬੰਦੇ ਵਿੱਚ ਲੈ ਲੈ ਯਾਰ।
ਹਾਂ, ਤੂੰ ਕੋਈ ਕੰਮ ਇੱਥੇ ਦੁਕਾਨ ਖੋਲ ਕਿਸੇ ਤਰ੍ਹਾਂ ਦੀ, ਅਸੀਂ ਸਾਰੇ ਤੇਰੇ ਨਾਲ ਜੁੜਾਂਗੇ।
ਆ ਸਾਰੇ ਬੰਦੇ ਤੈਨੂੰ, ਸਾਰੇ ਬੰਦੇ ਤੈਨੂੰ ਰੋਕਣ ਆਏ ਆ।
ਮੰਨ ਲਓ ਜੋ ਜੋ ਸਮਾਨ।
ਹਾਂ, ਸਾਰੇ ਜੁੜਾਂਗੇ। ਸੁਨੇਹਾ ਤੈਨੂੰ ਬੜੀ ਵਾਰੀ ਦੇ ਦਿੱਤਾ, ਬੜੀ ਵਾਰੀ ਤੈਨੂੰ ਬੇਨਤੀ ਕਰ ਲਈ, ਹੁਣ ਤੈਨੂੰ ਅਸੀਂ ਰੋਕਣ ਆਏ ਆ ਵੀ ਹੁਣ ਪਿੰਡ ਦੇ ਬੰਦਿਆਂ ਨੂੰ ਮਾਰਨਾ ਬੰਦ ਕਰ ਦੇ,
ਹਾਂ,
ਠੀਕ ਹੈ।
ਕਾਰੋਬਾਰ ਹੋਰ ਕਰ ਲੈ। ਸਾਰੀ ਦੁਨੀਆ ਕਰ ਰਹੀ ਹੈ, ਤੇਰੇ ਗੁਆਂਢ ਇਹ ਵੀ ਕਰਦੇ ਸੀ, ਛੱਡ ਕੇ, ਉਹ ਵੀ ਤੁਹਾਨੂੰ ਮੁੰਡਾ ਰੋਟੀ ਖਾਂਦਾ ਹੀ ਏ।
ਹੂੰ।
ਨਾਲੇ ਇਹ ਨਹੀਂ ਇਹਦੇ ਨਾਲ ਕੋਈ ਵਧਿਆ ਤਾਂ ਅੱਜ ਤੱਕ ਦੱਸ ਦੇ ਵੀ ਤੂੰ ਕੋਈ ਮਹਿਲ ਪਾਏ ਨੂੰ।
ਕੁਛ ਮਹਿਲ ਪਾਇਆ ਈ, ਕੁਛ ਵਿਖਾ, ਐਡੀ ਕੋ ਵੱਡੀ ਕੋ ਤੂੰ ਤਰੱਕੀ ਕਰਦੀ ਕੁਛ
ਹਾਂ,
ਨਾ ਨਾ।
ਫੇਰ
ਦੇਸੀ ਦਾ/ਰੂ ਵੇਚ ਵੇਚ ਕੇ ਹੈਂ।
ਕੁਛ ਨਹੀਂ, ਕੁਛ।
ਫੇਰ ਇਹਨੂੰ ਬੰਦ ਕਰ ਦੂੰ, ਕੰਮ ਕੋਈ ਕਰ, ਬਾਬਾ ਮਿਹਰ ਕਰੇਗਾ।
ਹਾਂ, ਫਿਰ ਬੰਦ ਕਰ ਦੇ ਇਹਨੂੰ ਹੁਣ। ਤੂੰ ਕੋਈ ਕੰਮ ਕਰ, ਅਸੀਂ ਤੇਰੀ ਮਦਦ ਕਰਾਂਗੇ।
ਹਾਂ
ਕੋਈ ਕੰਮ ਕਰ। ਸਾਰੀ ਦੁਨੀਆ ਸ਼ਰਾਬ, ਕੱਚੀ ਗੰਦੀ ਸ਼ਰਾਬ ਲਿਆ ਕੇ ਵੇਚ ਕੇ ਥੋੜੀ ਰੋਟੀ ਖਾ ਰਹੀ ਹੈ।
ਹਾਂ,
ਠੀਕ ਹੈ।
ਤੂੰ ਹੁਣ ਭਰੋਸਾ ਦੇ ਰਿਹਾ ਸਾਨੂੰ ਵੀ ਬੰਦ ਕਰ ਦੇਂਗਾ ਕਿ ਨਹੀਂ?
ਹਾਂ, ਜਿਹੜੀ ਹੁਣ ਪਈ ਹੈ ਤਾਂ ਵੇਚ ਲਈ ਹੈ।
ਹੈ
ਵੇਚ ਲੈ, ਵੇਚ ਲੈ ਤੂੰ, ਇਹ 2 ਦਿਨ ਲਾ ਲਾ।
ਥੋੜੀ ਜਿਹੀ ਜਿਹੜੀ ਪਈ ਉਹ ਤਾਂ ਵੇਚ। ਹੋਰ
ਜਿਹੜੀ ਪਈ ਵਾਲੀ ਵੇਚ ਲਈ ਵੀ ਉਹ ਬੰਦੇ ਹੋਰ ਮਾਰਨੇ ਨੇ ਉਹਨਾਂ ਨਾਲ
ਇਹ ਨਾ ਉਹ ਖਤਮ ਹੀ ਨਾ ਹੋਵੇ।
ਓ ਯਾਰ, 2 ਦਿਨ ਇਹਨੂੰ ਜਿਹੜੀ ਪਈ ਖਤਮ
ਜਿਹੜੀ ਪਈ ਹੈ ਬਾਅਦ ਚ ਲੈ
ਆਦੀ ਆ ਬਣਾਦੇ ਪਏ ਆ।
ਕਰੇ ਤੇ ਇਸ ਤੋਂ ਬਾਅਦ ਬੰਦ ਕਰੇ ਬਸ। ਇਹ ਲਾਸਟ ਤੇਰੇ
ਇਹ ਨਾ ਮੋਨੂ ਕਰਾ ਨਾ ਵੀ ਇਹ
ਆਦੀ ਆ ਬਣਾਦੇ ਪਏ ਆ।
ਕਿੰਨੇ ਦਿਨ? ਅੱਜ ਕੱਲ
ਹੈ
ਕੁੜੀ ਹਸਟੈਗ ਹੀ ਨਹੀਂ ਖਤਮ ਹੁੰਦਾ ਜੋ।
ਦਾਰੂ ਆਦੀ ਆ।
ਨਹੀਂ, ਅਸੀਂ ਆਪਾਂ ਪਿੰਡ 'ਚ ਦਾ/ਰੂ ਨਹੀਂ, ਗੰਦੀ ਦਾ/ਰੂ ਨਹੀਂ ਵੇਚਣ ਦੇਣੀ।
ਕਿੰਨੇ ਕਿੰਨੇ ਦੀ ਪਈ ਏ?
ਠੀਕ, ਟੀਕਿਆਂ ਵਾਲੀ ਦਾ/ਰੂ ਪਈ ਹੈ।
ਜਿੰਨੇ ਦੀ ਪਈ ਇਹਨੂੰ ਪੈਸੇ ਦੇ ਦੇ।
ਤੂੰ ਦਾ/ਰੂ ਲਿਆ ਸੀ ਪਲਟ ਦੇਣੇ, ਜਿਹੜੇ ਪੈਸੇ ਲੈਣੇ ਤੂੰ ਲੈ ਲੈ ਭਰਾ ਤੂੰ।
ਹਾਂ, ਪੈਸੇ ਦੇ ਦੇਣੇ ਤੂੰ।
ਚੱਲ ਕੋਈ ਨਹੀਂ।
ਕਿੰਨੇ ਪੈਸੇ ਬੰਦੇ ਦੱਸ ਦੇ।
ਜਿਹੜੇ ਪੈਸੇ ਬਣਦੇ ਨੇ ਮੈਂ ਦਿੰਨਾ ਯਾਰ।
ਜਿੰਨੇ ਕਹਿ ਪਿਆ। ਹਾਂ,
ਅਸੀਂ ਦਾ/ਰੂ ਉੱਥੇ ਲੋਟ ਸਿਮ ਵਾਲੀ ਤੇਰੇ ਕੋਲੇ ਮਗਰੇ ਡੋਲ ਦਿੰਨੇ, ਲਿਆ।
ਪੈਸੇ ਜਿੰਨੇ ਬੰਦੇ ਦੱਸ ਦੇ।
ਜਿਹੜੇ ਤੇਰੇ ਪੈਸੇ ਨੇ ਤੂੰ ਲਾਏ ਨੇ ਨਾ, ਖਰਚਾ ਤੇਰਾ ਆਇਆ, ਉਹ ਲੈ ਲੈ, ਬੰਦ ਕਰ
ਹਾਂ, ਸਹੀ।
ਜਿੰਨੇ ਦੀ ਵਿਕਦੀ ਉਹਨੇ ਦੇ ਦਿੰਨੇ ਆ, ਜਿੰਨੇ ਦੀ ਵਿਕਦੀ ਏ।
ਦੇ। ਆਪਾਂ ਹੁਣ ਇਹ ਭਾਈ ਬੰਦੀ 'ਚ ਗੱਲ ਹੋ ਗਈ, ਹੁਣ ਇਹ ਤੋਂ ਬਾਅਦ ਆਪਾਂ ਭਾਈ ਬੰਦੀ 'ਚ ਨਹੀਂ ਗੱਲ ਕਰਦੇ।
ਠੀਕ ਹੈ।
ਹਾਂ, ਸਾਨੂੰ ਬੇਸ਼ੱਕ ਤੇਰੇ ਬੂਹੇ ਕੇ ਨਾਕਾ ਨਾ ਲਾਣਾ ਪਏਗਾ।
ਬਸ ਠੀਕ ਹੈ।
ਹਾਂ, ਇਹ ਬੇਨਤੀ ਹੈਗੀ ਉਹਦੇ।
ਠੀਕ ਹੈ।
ਠੀਕ ਹੈ,
ਤੂੰ ਜਿਹੜੀ ਪਈ ਉਹਨੇ ਲੈ
ਚੱਲ ਚਾਹ
ਸਾਰੀ ਪੰਚਾਇਤ ਹੁਣ ਤੈਨੂੰ ਇਹ ਮਿਹਨਤ ਕਰਨ ਆਏ ਹਾਂ ਅਸੀਂ।
ਲੈ ਪੈਸੇ।
ਚਾਹ ਬਣਾਈਏ।
ਨਾ ਚਾਹ ਪੀ ਲਈ, ਮਿਹਰਬਾਨੀ।
ਬਸ ਠੀਕ ਹੈ।
ਪਲਟ ਦੇਈਏ, ਪੈਸੇ ਲੈ ਲਾਂਗੇ।
ਹਾਂ,
ਹਾਂ,
ਅਜੇ ਇੱਥੇ ਕੋਟਾ ਪਈ ਨੇੜੇ, ਦੂਰ ਬੜੀ ਪਈ।
ਜਿਹੜੀ ਪਈ ਉਹ ਪਲਟ ਦੇਣੀ, ਜਿੰਨੀ ਕੁ ਪਈ ਹੈ।
ਇੱਥੇ ਘਰੇ ਕੋਈ ਨਹੀਂ ਪਈ।
ਚੱਲ ਹੁਣ ਸ਼ਾਮ ਨੂੰ ਵੇਚੀ ਨਾ ਫਿਰ।
ਉਹ ਤਾਂ ਮਾੜੀ ਮੋਟੀ ਹੁਣ ਜਿਹੜੀ ਪਈ ਉਹ ਤਾਂ ਵੇਚਣੀ ਪਈ।
ਕਿੰਨੀ ਕੁ ਪਈ ਏ? ਕਿੰਨੀ ਤੇ ਪਈ?
ਕਿਹੜੇ ਹੁਣ ਮਰਦੇ ਅੱਜ ਤੱਕ ਮੇਰੀ ਦਾਰੂ ਨਾਲ ਬੰਦਾ ਕੋਈ ਵੀ ਨਹੀਂ ਮਰਿਆ।
ਕਿੰਨੇ ਬੋਤਲਾਂ? ਚਾਰ ਬੋਤਲਾਂ, ਪੰਜ ਬੋਤਲਾਂ ਪਈ, ਕਿੰਨੀਆਂ ਪਈਆਂ ਸੀ?
ਗੰਦੀ ਦਾ/ਰੂ ਪੀ ਪੀ ਕੇ ਉੱਚੀ ਗੱਲ ਕਰੋ ਯਾਰ, ਕਿਹੜੀ ਗੱਲ ਕਰਨ ਵਾਲੀ ਏ?
ਮੁੱਲ ਡੋਲਣ ਕੀ ਫਾਇਦਾ?
ਹਾਂ, ਲਿਆਓ ਡੋਲ ਦੀਏ, ਡੋਲ ਦਿਓ।
ਜਿਹੜੀ ਪਈ ਉਹ ਚਾਚਾ ਡੋਲ ਦਿੰਨੇ ਆ।
ਲੈ ਅਸੀਂ ਦੇ, ਅਸੀਂ ਪੈਸੇ ਦਿੰਨੇ ਯਾਰ ਤੈਨੂੰ, ਤੂੰ ਡੋਲ ਦੇ।
ਪੈਸੇ ਤੈਨੂੰ ਹੁਣੇ ਦੇ ਦਿੰਨੇ ਆ।
ਨਹੀਂ, ਇੱਥੇ ਤਾਂ ਥੋੜੀ ਜਿਹੀ ਪਈ ਹੈ ਹੁਣ ਤਾਂ।
ਚਲੋ, ਜਿੰਨੀ ਕੁ ਪਈ ਉਨੀ ਕੁ ਡੋਲ ਦਿੰਨੇ ਆ।
ਕਿੰਨੀ ਪਈ ਏ?
ਹਾਂਜੀ।
ਦਾ/ਰੂ ਹੁਣ ਬੰਦ ਕਰ। ਆ ਵੀਡੀਓ ਬਣਾ ਰਹੇ ਆ, ਸਾਰੇ ਬੰਦੇ ਤੈਨੂੰ ਇਸ ਗੱਲ ਦੀ ਬੇਨਤੀ ਕਰਨਾ ਹੈ ਵੀ ਦਾ/ਰੂ ਵੇਚਣੀ ਬੰਦ ਕਰ ਦੇ।
ਅੱਛਾ ਜੀ।
ਪੰਜੇ ਕੀ ਦੇ ਵਿੱਚ ਤੇਰੀ ਦਾ/ਰੂ ਦੇ ਨਾਲ ਜਿਹੜੀ ਕੱਚੀ ਲਿਆ ਕੇ ਟੀਕਿਆਂ ਵਾਲੀ ਮਾਲਮ ਤੋਂ ਲਿਆਉਣਾ, ਕਿੱਥੋਂ ਲਿਆਉਣਾ ਹੈ, ਉਹਦੇ ਨਾਲ ਮੋਟਾ ਮੋਟਾ ਮੈਂ 7-8 ਬੰਦੇ ਮਰ ਗਏ ਨੇ।
ਬੜੇ ਮਰ ਗਏ ਨੇ।
ਹੈਂ, ਕੋਈ ਕਰ ਲੈ, ਤੇਰੀ ਮਦਦ ਕਰਾਂਗੇ।
ਤੂੰ ਕੰਮ ਕੋਈ ਕਰ ਲੈ, ਅਸੀਂ ਤੇਰੀ ਮਦਦ ਕਰਾਂਗੇ। ਕੋਈ ਕੰਮ ਕਰ ਲੈ, ਤੇ ਦੁਕਾਨ ਖੋਲ ਲੈ।
ਦਾ/ਰੂ ਨਹੀਂ ਅਸੀਂ ਵੇਚਣ ਦੇਣੀ, ਅਸੀਂ ਇੱਥੇ ਬਹਿ ਜਾਣੇ ਬਾਹਰ।
ਆ ਸਾਰੇ ਬੰਦੇ ਵਿੱਚ ਲੈ ਲੈ ਯਾਰ।
ਹਾਂ, ਤੂੰ ਕੋਈ ਕੰਮ ਇੱਥੇ ਦੁਕਾਨ ਖੋਲ ਕਿਸੇ ਤਰ੍ਹਾਂ ਦੀ, ਅਸੀਂ ਸਾਰੇ ਤੇਰੇ ਨਾਲ ਜੁੜਾਂਗੇ।
ਆ ਸਾਰੇ ਬੰਦੇ ਤੈਨੂੰ ਰੋਕਣ ਆਏ ਆ।
ਮੰਨ ਲਓ ਜੋ ਜੋ ਸਮਾਨ।
ਹਾਂ, ਸਾਰੇ ਜੁੜਾਂਗੇ। ਸੁਨੇਹਾ ਤੈਨੂੰ ਬੜੀ ਵਾਰੀ ਦੇ ਦਿੱਤਾ, ਬੜੀ ਵਾਰੀ ਤੈਨੂੰ ਬੇਨਤੀ ਕਰ ਲਈ, ਹੁਣ ਤੈਨੂੰ ਅਸੀਂ ਰੋਕਣ ਆਏ ਆ ਵੀ ਹੁਣ ਪਿੰਡ ਦੇ ਬੰਦਿਆਂ ਨੂੰ ਮਾਰਨਾ ਬੰਦ ਕਰ ਦੇ,
ਹਾਂ,
ਠੀਕ ਹੈ।
ਕਾਰੋਬਾਰ ਹੋਰ ਕਰ ਲੈ। ਸਾਰੀ ਦੁਨੀਆ ਕਰ ਰਹੀ ਹੈ, ਤੇਰੇ ਗੁਆਂਢ ਇਹ ਵੀ ਕਰਦੇ ਸੀ, ਛੱਡ ਕੇ, ਉਹ ਵੀ ਤੁਹਾਨੂੰ ਮੁੰਡਾ ਰੋਟੀ ਖਾਂਦਾ ਹੀ ਏ।
ਨਾਲੇ ਇਹ ਨਹੀਂ ਇਹਦੇ ਨਾਲ ਕੋਈ ਵਧਿਆ ਤਾਂ ਅੱਜ ਤੱਕ ਦੱਸ ਦੇ ਵੀ ਤੂੰ ਕੋਈ ਮਹਿਲ ਪਾਏ ਨੂੰ।
ਕੁਛ ਮਹਿਲ ਪਾਇਆ ਈ, ਕੁਛ ਵਿਖਾ, ਐਡੀ ਕੋਈ ਵੱਡੀ ਕੋਈ ਤੂੰ ਤਰੱਕੀ ਕਰਦੀ ਕੁਛ
ਹਾਂ,
ਨਾ ਨਾ।
ਦੇਸੀ ਦਾਰੂ ਵੇਚ ਵੇਚ ਕੇ ਹੈਂ।
ਕੁਛ ਨਹੀਂ, ਕੁਛ।
ਫੇਰ ਇਹਨੂੰ ਬੰਦ ਕਰ ਤੂੰ, ਕੰਮ ਕੋਈ ਕਰ, ਬਾਬਾ ਮਿਹਰ ਕਰੇਗਾ।
ਹਾਂ, ਫਿਰ ਬੰਦ ਕਰ ਦੇ ਇਹਨੂੰ ਹੁਣ। ਤੂੰ ਕੋਈ ਕੰਮ ਕਰ, ਅਸੀਂ ਤੇਰੀ ਮਦਦ ਕਰਾਂਗੇ।
ਹਾਂ
ਕੋਈ ਕੰਮ ਕਰ। ਸਾਰੀ ਦੁਨੀਆ ਸ਼ਰਾਬ, ਕੱਚੀ ਗੰਦੀ ਸ਼ਰਾਬ ਲਿਆ ਕੇ ਵੇਚ ਕੇ ਥੋੜੀ ਰੋਟੀ ਖਾ ਰਹੀ ਹੈ।
ਹਾਂ,
ਠੀਕ ਹੈ।
ਤੂੰ ਹੁਣ ਭਰੋਸਾ ਦੇ ਰਹੇ ਆ ਸਾਨੂੰ ਵੀ ਬੰਦ ਕਰ ਦੇਂਗਾ ਕਿ ਨਹੀਂ?
ਹਾਂ, ਜਿਹੜੀ ਹੁਣ ਪਈ ਹੈ ਤਾਂ ਵੇਚ ਲਈ ਆ।
ਹੈ
ਵੇਚ ਲੈ, ਵੇਚ ਲੈ ਤੂੰ, ਇਹ 2 ਦਿਨ ਲਾ ਲਾ।
ਥੋੜੀ ਜਿਹੀ ਜਿਹੜੀ ਪਈ ਉਹ ਤਾਂ ਵੇਚ। ਹੋਰ
ਜਿਹੜੀ ਪਈ ਵਾਲੀ ਵੇਚ ਲਈ ਵੀ ਉਹ ਬੰਦੇ ਹੋਰ ਮਾਰਨੇ ਨੇ ਉਹਨਾਂ ਨਾਲ
ਇਹ ਨਾ ਵੀ ਉਹ ਖਤਮ ਹੀ ਨਾ ਹੋਵੇ।
ਓ ਯਾਰ, 2 ਦਿਨ ਇਹਨੂੰ ਜਿਹੜੀ ਪਈ ਖਤਮ
ਜਿਹੜੀ ਪਈ ਹੈ ਉਹਨਾਂ ਨੂੰ ਬਾਅਦ ਚ ਲੈ
ਆਦੀ ਆ ਬਣਾ ਦੇ ਪਏ ਆ।
ਕਰੇ ਤੇ ਇਸ ਤੋਂ ਬਾਅਦ ਬੰਦ ਕਰੇ ਬਸ। ਇਹ ਲਾਸਟ ਤੇਰੇ
ਇਹ ਨਾ ਮੋਨੂ ਤਰ੍ਹਾਂ ਨਾ ਵੀ ਇਹ
ਆਦੀ ਆ ਬਣਾ ਦੇ ਪਏ ਆ।
ਕਿੰਨੇ ਦਿਨ ਅੱਜ ਕੱਲ
ਹੈ
ਕੁੜੀ ਹੱਸ ਕਿ ਨਹੀਂ ਖਤਮ ਹੁੰਦਾ ਜੋ।
ਦਾਰੂ ਆਦੀ ਆ।
ਨਹੀਂ, ਅਸੀਂ ਆਪਾਂ ਪਿੰਡ 'ਚ ਦਾਰੂ ਨਹੀਂ, ਗੰਦੀ ਦਾਰੂ ਨਹੀਂ ਵੇਚਣ ਦੇਣੀ।
ਕਿੰਨੇ ਕਿੰਨੇ ਦੀ ਪਈ ਹੈ?
ਠੀਕ, ਟੀਕਿਆਂ ਵਾਲੀ ਦਾਰੂ ਪਈ ਹੈ।
ਜਿੰਨੇ ਦੀ ਪਈ ਇਹਨੂੰ ਪੈਸੇ ਦੇ ਦੇ।
ਤੂੰ ਦਾਰੂ ਲਿਆ ਸੀ ਪਲਟ ਦੇਣੇ, ਜਿਹੜੇ ਪੈਸੇ ਲੈਣੇ ਤੂੰ ਲੈ ਲੈ ਭਰਾ ਤੂੰ।
ਹਾਂ, ਪੈਸੇ ਦੇ ਦਿੰਦੇ ਤੂੰ।
ਚੱਲ ਕੋਈ ਨਹੀਂ।
ਕਿੰਨੇ ਪੈਸੇ ਬੰਦੇ ਦੱਸ।
ਜਿਹੜੇ ਪੈਸੇ ਬਣਦੇ ਨੇ ਮੈਂ ਦਿੰਨਾ ਯਾਰ।
ਜਿੰਨੇ ਕਹਿ ਪਿਆ। ਹਾਂ,
ਅਸੀਂ ਦਾਰੂ ਉੱਥੇ ਲੋਟ ਸਿਮ ਵਾਲੀ ਤੇਰੇ ਕੋਲੇ ਮਗਰੇ ਡੋਲ ਦਿੰਨੇ, ਲਿਆ।
ਪੈਸੇ ਜਿੰਨੇ ਬੰਦੇ ਦੱਸ।
ਜਿਹੜੇ ਤੇਰੇ ਪੈਸੇ ਨੇ ਤੂੰ ਲਾਏ ਨੇ ਨਾ, ਖਰਚਾ ਤੇਰਾ ਆਇਆ, ਉਹ ਲੈ ਲੈ, ਬੰਦ ਕਰ
ਹਾਂ, ਸਹੀ।
ਜਿੰਨੇ ਦੀ ਵਿਕਦੀ ਉਹਨੇ ਦੇ ਦਿੰਨੇ ਆ, ਜਿੰਨੇ ਦੀ ਵਿਕਦੀ ਏ।
ਦੇ। ਆਪਾਂ ਹੁਣ ਇਹ ਭਾਈ ਬੰਦੀ 'ਚ ਗੱਲ ਹੋ ਗਈ, ਹੁਣ ਇਹ ਤੋਂ ਬਾਅਦ ਆਪਾਂ ਭਾਈ ਬੰਦੀ 'ਚ ਨਹੀਂ ਗੱਲ ਕਰਦੇ।
ਠੀਕ ਹੈ।
ਹਾਂ, ਸਾਨੂੰ ਬੇਸ਼ੱਕ ਤੇਰੇ ਬੂਹੇ ਕੇ ਨਾਕਾ ਨਾ ਲਾਣਾ ਪਏਗਾ।
ਬਸ ਠੀਕ ਹੈ।
ਹਾਂ, ਇਹ ਬੇਨਤੀ ਹੈਗੀ ਉਹਦੇ।
ਠੀਕ ਹੈ।
ਠੀਕ ਹੈ,
ਤੂੰ ਜਿਹੜੀ ਪਈ ਉਹਨੇ ਲੈ
ਚੱਲ ਚਾਹ
ਸਾਰੀ ਪੰਚਾਇਤ ਹੁਣ ਤੈਨੂੰ ਇਹ ਮਿਹਨਤ ਕਰਨ ਆਏ ਹਾਂ ਅਸੀਂ।
ਲੈ ਪੈਸੇ।
ਚਾਹ ਬਣਾਈਏ।
ਨਾ ਚਾਹ ਪੀ ਲਈ, ਮਿਹਰਬਾਨੀ।
ਬਸ ਠੀਕ ਹੈ।
ਪਲਟ ਦਈਏ, ਪੈਸੇ ਲੈ ਲਾਂਗੇ।
ਹਾਂ,
ਹਾਂ।
ਅਜੇ ਇੱਥੇ ਕੋਟਾ ਪਈ ਨਹੀਂ, ਅਜੇ ਦੂਰ ਬੜੀ ਪਈ।
ਜਿਹੜੀ ਪਈ ਉਹ ਪਲਟ ਦੇਣੀ, ਜਿੰਨੀ ਕੁ ਪਈ ਹੈ।
ਇੱਥੇ ਘਰੇ ਕੋਈ ਨਹੀਂ ਪਈ।
ਚੱਲ ਹੁਣ ਸ਼ਾਮ ਨੂੰ ਵੇਚੀ ਨਾ ਫਿਰ।
ਉਹ ਤਾਂ ਮਾੜੀ ਮੋਟੀ ਹੁਣ ਜਿਹੜੀ ਪਈ ਉਹ ਤਾਂ ਵੇਚ ਲਈ।
ਕਿੰਨੀ ਕੁ ਪਈ ਏ? ਕਿੰਨੀ ਤੇ ਪਈ?
ਕਿਹੜੇ ਹੁਣ ਮਰਦੇ ਪਏ?
ਕਿੰਨੇ ਬੋਤਲਾਂ? ਚਾਰ ਬੋਤਲਾਂ,
ਮੰਨ ਲਾ ਜਿਹੜੀ ਪਈ ਹੈ,
ਅੱਜ ਤੱਕ ਮੇਰੀ ਦਾਰੂ ਨਾਲ ਬੰਦਾ ਕੋਈ ਵੀ ਨਹੀਂ ਮਰਿਆ।
ਪੰਜ ਬੋਤਲਾਂ ਪਈ, ਕਿੰਨੀਆਂ ਪਈਆਂ ਸੀ?
ਗੰਦੀ ਦਾਰੂ ਪੀ ਪੀ ਕੇ ਉੱਚੀ ਗੱਲ ਕਰੋ ਯਾਰ, ਕਿਹੜੀ ਗੱਲ ਕਰਨ ਵਾਲੀ ਏ?
ਮੁੱਲ ਡੋਲਣ ਕੀ ਫਾਇਦਾ?
ਹਾਂ, ਲਿਆਓ ਡੋਲ ਦੀਏ।
ਜਿਹੜੀ ਪਈ ਉਹ ਚਾਚਾ ਡੋਲ ਦਿੰਨੇ ਆ।
ਡੋਲ ਦਿਓ। ਲੈ ਅਸੀਂ ਦੇ, ਅਸੀਂ ਪੈਸੇ ਦਿੰਨੇ ਯਾਰ ਤੈਨੂੰ, ਤੂੰ ਡੋਲ ਦੇ।
ਪੈਸੇ ਤੈਨੂੰ ਹੁਣੇ ਦੇ ਦਿੰਨੇ ਆ।
ਨਹੀਂ, ਇੱਥੇ ਤਾਂ ਥੋੜੀ ਜਿਹੀ ਪਈ ਹੁਣ ਤਾਂ।
ਚਲੋ, ਜਿੰਨੀ ਕੁ ਪਈ ਉਨੀ ਕੁ ਡੋਲ ਦਿੰਨੇ ਆ।
ਕਿੰਨੀ ਪਈ ਏ?